ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਚੰਗੀ ਜਿੰਦ ਜਾਨ ਵਾਲੀ ਵੱਡੇ ਕੱਦ ਕਾਠ ਵਾਲੀ ਝੋਟੀ ਨਵੇਂ ਹਾਣ ਦੇ ਵਿੱਚ ਦਿਖਾਉਣੀ ਆ। ਸੂਣ ਨੂੰ ਹਾਜ਼ਰ ਆ, ਗੱਭਣ ਆ, ਕੁਝ ਕੁ ਦਿਨ ਬਾਕੀ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਪਿੰਦਰ ਸਿੰਘ, ਐਡਰੈਸ ਸ਼ਹਿਣਾ ਪਿੰਡ, ਬਰਨਾਲਾ ਜ਼ਿਲ੍ਹਾ।
ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਜਿਹੜੇ ਆਪਾਂ ਨਹਿਰ ਦੇ ਨਾਲ ਬਧਾਤਨ ਨੂੰ ਸੜਕ ਜਾਂਦੀ ਆ।
ਜ਼ਿਲ੍ਹਾ ਬਰਨਾਲਾ। ਤੇ ਘਰ ਵੀਰੇ।
ਠੀਕ ਆ, ਤੇ ਮੋਬਾਈਲ ਨੰਬਰ ਵੀਰ ਆਪਣਾ?
78378 76113।
78378 76113।
76113।
ਤੇ ਜਿਹੜੀ ਵੀਰੇ ਆਪਾਂ ਝੋਟੀ ਦੇਖ ਰਹੇ ਆ, ਇਹ ਕਿਹੜਾ ਸੂਆ ਹੁਣ ਸੂ ਰਹੀ ਆ?
ਇਹ ਵੀਰੇ ਦੂਜਾ ਸੂਆ ਸੂਣਾ ਹੁਣ, ਪਹਿਲੇ ਸੂਏ ਘਰ ਦੀ ਝੋਟੀ ਹੈ।
ਠੀਕ ਆ, ਘਰ ਦੀ ਕੱਟੀ ਪਾਲੀ ਵੀ ਆਪਣੀ।
ਹਾਂਜੀ ਹਾਂ।
ਠੀਕ ਆ, ਪਹਿਲੇ ਸੂਏ ਆਪਾਂ ਦੁੱਧ ਚੋਲਿਆ ਇਹਦਾ ਹਨਾ?
ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਵੀਰੇ।
ਠੀਕ ਹੈ, ਇਹਦੇ ਪਹਿਲੇ ਸੂਏ ਦਾ ਬੱਚਾ ਵੀ ਆਪਣੇ ਕੋਲ ਹੀ ਖੜਾ, ਕੱਟੀ ਹਨਾ?
ਹਾਂ, ਪਹਿਲੇ ਸੂਏ।
ਠੀਕ ਆ, ਕੱਟੀ ਖੜੀ ਆ, ਤਕਰੀਬਨ 13-14 ਮਹੀਨਿਆਂ ਦੀ ਕੱਟੀ ਹੈਗੀ ਆ ਹਨਾ?
ਹਾਂਜੀ।
ਠੀਕ ਹੈ, ਤੇ ਹੁਣ ਦੂਜਾ ਸੂਆ ਸੂ ਰਹੀ ਆ।
ਗੱਭਣ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
14 ਲੀਟਰ ਦੁੱਧ ਦਿੱਤਾ ਵੀਰੇ।
ਚੋਇਆ ਜਮਾ ਹਕੀਕਤ।
ਹਾਂਜੀ ਘਰੇ।
ਬਾਕੀ ਮੜੇ ਨਾਲ ਖੜੀਆਂ ਇਹਦੇ। ਸੋ ਵੀਰੋ ਕੱਦ ਦਾ ਅੰਦਾਜ਼ਾ ਲਾ ਲਓ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ ਤੇ ਚੰਗੇ ਕੱਦ ਬੈੱਡ ਵਜਨ ਵਜੂਦ ਦੇ ਵਿੱਚ। ਅੱਜ ਸਹੀ ਵੀਰੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
5 ਦਿਨ ਰਹਿੰਦੇ ਵੀਰੇ।
5 ਦਿਨ ਸੂਣ ਚ ਬਾਕੀ ਆ। ਠੀਕ ਆ, ਟੀਕਾ ਵਗੈਰਾ ਜ਼ਿਆਦਾ ਕਿਹੜਾ ਭਰਿਆ ਹੋਇਆ ਸੀਗੇ?
ਲੰਗੋ ਵਾਲੇ ਬੂਰੇ ਸਾਹਣ ਦਾ ਟੀਕਾ ਜੀ।
ਅੱਛਾ, ਬੂਰੇ ਸਾਹਣ ਦਾ ਟੀਕਾ ਇਹਦੇ ਤੇ।
ਹਾਂਜੀ।
ਕਹਿੰਦੇ ਆਪਾਂ ਬੱਚੇ ਕੱਟੀ ਪਿਛਲੇ ਸਾਲ ਬਹੁਤ ਵਧੀਆ ਪਾਈ ਆ ਹਨਾ?
ਹਾਂ, ਬੱਚੇ ਪੂਰੇ ਵਧੀਆ ਦਿੰਦੇ ਵੀਰੇ।
ਠੀਕ ਹੈ, ਇੱਕ ਫਿਰ ਆਪਾਂ ਬੱਚਾ ਇਹਦਾ ਬੂਰਾ ਘਰੇ ਰੱਖ ਲਿਆ ਤੇ ਹੁਣ ਆਪਾਂ ਇਹਨੂੰ ਵੇਚ ਦੇਣਾ।
ਹੁਣ ਵੇਚਦੇ ਹਾਂ।
ਮੁੱਲ ਕੀ ਰੱਖਿਆ ਇਹਦਾ?
1,85 ਮੁੱਲ ਕਰਦੇ ਹਾਂ।
ਮਾਨਤਾਨ ਹੋ ਜੀ ਮੌਕੇ ਤੇ।
ਮਾਣ ਤਾਨ ਕਰਦੇ ਹਾਂ।
ਠੀਕ ਹੈ, ਤੇ ਦੁੱਧ ਕਿੰਨਾ ਕੁ ਲੰਬਾ ਟਾਈਮ ਦਿੱਤਾ ਇਹਨੇ?
ਦੁੱਧ ਤਾਂ 6-7 ਮਹੀਨੇ ਦੇ।
ਠੀਕ ਹੈ, ਕਹਿੰਦਾ ਆਪਾਂ ਗੱਭਣ ਹੋ ਕੇ 7 ਮਹੀਨੇ ਦੁੱਧ ਇਹਨੇ ਦੇਤਾ ਆਪਣੇ ਕੋਲੇ।
ਹਾਂ, 6-7।
ਤੇ ਚੋਣ ਚਵਾ ਦੀ ਵਧੀਆ ਖਰੀ ਆ।
ਚੋਣ ਦੀ ਪੂਰੀ ਵਧੀਆ ਤੋਲੀ ਤਾਂ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰਾ ਸੋਹਣਾ ਕੱਦ ਕਾਠ ਤੇ ਚੰਗੀ ਵਜਨ ਵਜੂਦ ਵਾਲੀ ਝੋਟੀ ਆ। ਕਈ ਵਾਰ ਵੀਡੀਓ ਘਰਾਂ 'ਚ ਕਵਰ ਕਰਨ ਜਾਂਦੇ ਆਪਾਂ ਤੇ ਰੇਟ ਹੋਰ ਹੀ ਤਰ੍ਹਾਂ ਦਾ ਹੁੰਦਾ, ਪਰ 1,85,000 ਰੁਪਇਆ ਮੁੱਲ ਇਹੋ ਜਿਹੀ ਝੋਟੀ ਦਾ ਕਰਿਆ ਵਾ ਤੇ ਬੰਦਾ ਗਾਹਕ ਦਾ ਵੀ ਆਉਣ ਨੂੰ ਜੀ ਕਰਦਾ, ਕਿਉਂਕਿ ਚੀਜ਼ ਹੋਵੇ ਮੂਹਰੇ ਜਮਾ। ਮਾੜੇ ਜਿਹਾ ਗੇੜਾ ਹੋਰ ਕਢਾ ਦੀ ਇਹਦਾ। ਤੇ ਬਾਕੀ ਸਿੰਗੀ ਸੁੰਗੀ ਦੇਖੋ, ਨਿੱਕਾ ਨਿੱਕਾ ਸਿੰਗ ਤੇ ਨਿੱਕਾ ਮੂੰਹ, ਗਰਦਨ ਗੁਰਦਨ ਚੰਗੀ ਪੂਰੀ। ਇਹ ਨਹੀਂ ਗੱਲ ਵੀ ਮੂਹਰੇ ਬਾਹੂ ਭਾਰੇ ਆ ਇਹਦੇ, ਛਾਤੀ ਕੱਢਦੀ ਆ ਤੇ ਪੂਰੀ ਐ ਖਰਬੂਜੇ ਵਰਗੀ ਝੋਟੀ ਆ ਜਮਾ। ਦੂਜਾ ਸੂਆ ਸੂਰਿਆ ਰਹਿ ਨਾਲ ਜਮਾ ਨਵੇਂ ਹਾਣ ਦੇ ਵਿੱਚ ਆ। 1,85,000 ਰੁਪਏ ਕੀਮਤ ਆ। ਪਹਿਲੇ ਸੂਏ ਨੇ ਕੱਟੀ ਦਿੱਤੀ ਆ, 14 ਕਿਲੋ ਦੁੱਧ ਇਹਨੇ ਪਲੂਣ ਨੇ ਪਾਤਾ। ਐਤਕੀ ਅੰਦਾਜ਼ਾ ਜਾਂ ਕੀ ਆਪਣਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
16 ਲੀਟਰ ਦੁੱਧ ਵੀਰੇ ਅੰਦਾਜ਼ਾ ਹੈ 16 ਲੀਟਰ ਦੁੱਧ।
ਠੀਕ ਹੈ, ਕਹਿੰਦਾ ਵਾ ਮੌਸਮ ਗਰਮੀ ਦਾ 15 ਕਿਲੋ ਦੁੱਧ ਝੋਟੀ ਨੇ ਬਿਲਕੁਲ ਖਰਾ ਪਾਉਣਾ ਜਮਾ। ਸੋ ਵੀਰੋ ਥਣ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸੋਹਣੇ ਸਾਫ ਸੁਥਰੇ। ਸੋ ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਦੂਜਾ ਸੂਆ ਝੋਟੀ ਸੂ ਰਹੀ ਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।